ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਮੂਹ ਨਗਰ ਨਿਵਾਸੀ ਧਿਆਨ ਦਿਓ। ਬੇਨਤੀ ਪਹਿਲਾਂ ਹੀ ਦੱਸ ਦਵਾਂ, ਵੋਟਾਂ ਦੇ ਸੰਬੰਧ 'ਚ ਆ ਤੇ ਕੋਈ ਕਿਸੇ ਦੇ ਖਿਲਾਫ ਬੋਲਣ ਦੇ ਲਈ ਨਹੀਂ, ਵੀ ਆਪਣੀਆਂ ਇੱਕ ਦੋ ਗੱਲਾਂ ਕਰਨੀਆਂ, ਜਿਹੜੀਆਂ ਗੱਲਾਂ ਤੋਂ ਇੱਕ ਦੋ ਦਿਨ ਤੋਂ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਪੰਜ ਚਾਰ ਬੰਦੇ ਆ, ਪਤਾ ਨਹੀਂ ਤਾਂ ਉਹਨਾਂ ਨੂੰ ਕੋਈ ਜਾਣ ਕੇ ਭੇਜਦਾ, ਹਰ ਰੋਜ਼ ਗੇਟ ਮੂਹਰੇ ਆ ਕੇ, ਕਿੱਥੇ ਆ ਜੀ sarpanch, ਸਮਾਨ ਨਹੀਂ ਆਇਆ ਹਲੇ। ਸਮਾਨ ਮਤਲਬ ਸ਼ਰਾਬ। ਤਿੰਨ ਚਾਰ ਦਿਨ ਹੋ ਗਏ ਲਗਾਤਾਰ ਇਹ ਕਦੇ ਮੈਨੂੰ ਫੋਨ ਕਰਦੇ ਆ। ਸੋ ਜੇ ਨਾਂ ਲਊਂਗਾ ਤਾਂ ਮੇਰੇ ਵਾਸਤੇ ਮਾੜੀ ਗੱਲ ਆ, ਪਰ ਹਰ ਰੋਜ਼ ਆ ਕੇ sarpanch ਸਮਾਨ ਨਹੀਂ ਆਇਆ। ਜੇ ਮੈਂ ਘਰ ਨਹੀਂ ਹਾਂ ਤਾਂ ਘਰਦਿਆਂ ਨੂੰ ਪੁੱਛਣਾ sarpanch ਕਿੱਥੇ ਆ, ਫੇਰ ਮੈਨੂੰ ਫੋਨ ਕਰਨਾ। ਸੋ ਸਾਰੇ ਨਗਰ ਨਿਵਾਸੀਆਂ ਨੂੰ ਤੇ ਅਜਿਹੇ ਵੀਰਾਂ ਨੂੰ, ਚਾਹੇ ਉਹਨਾਂ ਨੂੰ ਕੋਈ ਭੇਜਦਾ ਚਾਹੇ ਉਹ ਆਪ ਆਉਣੇ ਆ, ਵੀ ਕੋਈ ਸਮਾਨ ਨਹੀਂ ਆਇਆ, ਨਾ ਸਮਾਨ ਆਉਣਾ। ਠੀਕ ਹੈ, ਪੰਜ ਸਾਲ ਪਿੰਡ ਨੂੰ ਸਮਾਨ ਹੀ ਆਇਆ, ਚਾਹੇ ਉਹ ਗਲੀਆਂ ਬਣਾਈਆਂ ਆਪਾਂ ਨੇ, ਚਾਹੇ ਜਿੰਮ ਬਣਾਏ, ਪੰਚਾਇਤ ਘਰ ਬਣਾਏ, ਆਂਗਣਵਾੜੀਆਂ ਬਣਾਈਆਂ, ਸੜਕਾਂ ਬਣਾਈਆਂ। ਠੀਕ ਹੈ, ਸਲੇਮਪੁਰ ਸਕੂਲ ਨੂੰ ਚਾਲੀ ਸਾਲਾਂ ਤੋਂ ਰਸਤਾ ਨਹੀਂ ਦਾ ਬਣਿਆ, ਉਹ ਵੀ ਬਣਵਾਇਆ ਆਪਾਂ ਨੇ। ਝਾਲ ਵਾਲਾ ਰਾਹ ਵੀ ਪੰਜਾਹ ਸਾਲ ਦੇ ਪਿਆ ਤਾਂ ਉਹ ਵੀ ਬਣਵਾਇਆ। ਉਹਨਾਂ ਵਾਸਤੇ ਵੀ ਸਮਾਨ ਆਇਆ ਤਾ। ਪਿੰਡ ਦੀਆਂ ਗਲੀਆਂ 'ਚ ਪਾਣੀ ਖੜਦਾ ਤਾਂ ਗਲੀਆਂ 'ਚ ਵੀ, ਉਹ ਵੀਰ ਚਾਹੇ ਮੰਨਣ ਚਾਹੇ ਨਾ ਮੰਨਣ, ਉੱਥੇ ਵਾਸਤੇ ਵੀ ਸਮਾਨ ਆਇਆ ਤਾ। ਸੋ ਹੁਣ ਕਿਸੇ ਹੋਰ ਸਮਾਨ ਦੀ ਬਾਕੀ ਨਹੀਂ ਰਹਿ ਜਾਂਦੀ, ਜਿਹੜਾ ਰੋਜ਼ ਪੁੱਛਦੇ ਆ ਸਮਾਨ ਨਹੀਂ ਆਇਆ, ਮਤਲਬ ਸ਼ਰਾਬ ਨਹੀਂ ਆਈ। ਸੋ ਨਾ ਸਮਾਨ ਆਇਆ ਨਾ ਸਮਾਨ ਆਉਣਾ। ਜੇ ਵੋਟਾਂ ਉਹ ਸਮਾਨ ਨੂੰ ਹੀ ਪੈਣੀਆਂ, ਸ਼ਰਾਬ ਨੂੰ ਹੀ ਪੈਣੀਆਂ, ਤਾਂ ਉਹ ਮੈਂ ਆਪਣੀ ਸਰਪੰਚੀ ਵੇਲੇ ਵੀ ਵੇਖਿਆ, ਠੀਕ ਹੈ, ਤੇ ਹੁਣ ਵੀ ਵੇਖਣਾ ਹੀ ਆ ਵੀ ਕੰਮ ਨੂੰ ਵੋਟ ਪੈਂਦੀ ਆ ਜਾਂ ਸਮਾਨ ਨੂੰ ਪੈਂਦੀ ਆ। ਜੇ ਵੋਟ ਕੰਮ ਨੂੰ ਪੈਣੀ ਹੋਈ ਤਾਂ ਆਪੇ ਮੇਰੇ ਬਿਨਾਂ ਕਹੇ ਵੀ ਪੈ ਜਾਣੀ ਆ ਕਾਂਗਰਸ ਪਾਰਟੀ ਨੂੰ, ਕਿਉਂਕਿ ਚੰਨੀ ਸਾਹਿਬ ਨੇ ਪਿੰਡ ਦਾ ਵਿਕਾਸ ਕਰਾਇਆ। ਤਾਂ ਜੇ ਸਮਾਨ ਸਾਡੇ ਪਿੰਡ ਨੂੰ ਅਕਾਲੀਆਂ ਨੇ ਭੇਜਿਆ ਹੁੰਦਾ ਵਿਕਾਸ ਲਈ ਤਾਂ ਭਾਈ ਉਹਨਾਂ ਨੂੰ ਪਾ ਦਿੰਦੇ, ਇੱਕ ਵਾਰ ਬੋਲਣ ਦੀ ਲੋੜ ਨਹੀਂ ਸੀ ਪੈਣੀ। ਜਾਂ ਦੋ ਸਾਲ ਹੋ ਗਏ ਢਾਈ ਝਾੜੂ ਵਾਲਿਆਂ ਦੀ ਸਰਕਾਰ ਆਈ ਨੂੰ, ਇਹਨਾਂ ਨੇ ਕੰਮ ਕਰਵਾਏ ਹੁੰਦੇ, ਇਹਨਾਂ ਨੂੰ ਪਾ ਦਿੰਦੇ। ਸੋ ਆ ਕਹਿਣ ਦੀ ਲੋੜ ਵੀ ਤਾਂ ਪੈ ਗਈ ਕਿ ਮੈਂ ਪਰੇਸ਼ਾਨ ਹੋ ਗਿਆ, ਰੋਜ਼ ਆ ਕੇ ਪੁੱਛੀ ਜਾਂਦੇ ਆ ਸਮਾਨ ਨਹੀਂ ਆਇਆ, ਆਈਆਂ ਨਹੀਂ ਪੇਟੀਆਂ ਹਲੇ। ਸੋ ਨਾ ਮਿੱਤਰੋ ਸਮਾਨ ਆਇਆ ਨਾ ਆਉਣਾ। ਕੰਮ ਕਰਿਆ ਪੰਜ ਸਾਲ, ਕਰਵਾਇਆ ਕਾਂਗਰਸ ਪਾਰਟੀ ਨੇ ਆ।
ਜੇ ਤਾਂ ਕੰਮ ਨੂੰ ਵੋਟ ਪੈਣੀ ਆ ਤਾਂ ਆਪਣੇ ਘਰਾਂ ਚੋਂ ਨਿਕਲ ਕੇ ਭਾਈ ਵੋਟਾਂ ਪਾ ਆਇਓ, ਤੇ ਜੇ ਸਮਾਨ ਨੂੰ ਪੈਣੀ ਆ ਤਾਂ ਗਾਹਾਂ ਨੂੰ ਕੋਈ ਵੀ ਕੰਮ ਨਹੀਂ ਕਰਿਆ ਕਰੂਗਾ। ਜੇ ਵੋਟ ਤਾਂ ਸਮਾਨ ਨੂੰ ਹੀ ਪੈਣੀ ਆ, ਫਿਰ ਸਮਾਨ ਮੰਗਾ ਲਿਆ ਕਰਾਂਗੇ। ਜੇ ਉਹ ਸਮਾਨ ਨੂੰ ਪੈਣੀ ਆ ਜਿਹੜੇ ਸਮਾਨ ਨਾਲ ਆਪਾਂ ਨੇ ਲੋਕਾਂ ਦੇ ਖੇਤਾਂ ਤੱਕ ਵੀ ਰਸਤੇ ਬਣਵਾਤੇ, ਜਿੱਥੇ ਸੱਠ ਸੱਠ ਸਾਲ ਦੇ ਲੋਕ ਬੈਠੇ ਤੇ ਨਾ, ਕੋਈ ਕਿਸੇ ਨੂੰ ਆਸ ਨਹੀਂ ਸੀ, ਉੱਥੇ ਤੱਕ ਵੀ ਬਣਵਾਤੇ। ਕੋਈ ਨਹੀਂ, ਪਿੰਡ ਦੇ ਕੁਝ ਕੰਮ ਰਹਿ ਗਏ। ਮੈਂ ਬਹੁਤ ਵਾਰ ਕਹਿ ਚੁੱਕਿਆ ਵੀ ਨਾ ਮੈਂ ਕੋਈ ਸ਼ਕਤੀਮਾਨ ਤਾਂ, ਨਾ ਮੈਂ ਕੋਈ ਬਾਬਾ ਨਾਨਕ ਦਾ, ਠੀਕ ਹੈ, ਜਿਹੜਾ ਇੱਕ ਵਾਰੇ ਸਭ ਕੁਝ ਕਰ ਦਿੰਦਾ, ਪਰ ਦਿਨ ਰਾਤ ਇੱਕ ਕਰਕੇ ਪਿੰਡ ਦਾ ਕੰਮ ਕਰਿਆ। ਸੋ ਉਹਦੇ ਲਈ ਤੁਹਾਤੋਂ ਵੋਟਾਂ ਮੰਗੀਆਂ, ਪਾਉਣੀਆਂ ਨਾ ਪਾਉਣੀਆਂ ਤੁਹਾਡੀ ਮਰਜ਼ੀ ਆ, ਪਰ ਮੈਂ ਤਾਂ ਤੁਹਾਨੂੰ ਇੱਕ ਵਾਰ ਯਾਦ ਕਰਾਉਣਾ ਤਾ ਵੀ ਇਹ ਸਮਾਨ ਬਣੇ ਹੋਏ ਹੋ, ਸਮਾਨ ਹੋਰ ਬਥੇਰਾ ਆਇਆ ਕੰਮਾਂ ਕਾਰਾਂ ਵਾਸਤੇ ਪਿੰਡ ਨੂੰ। ਸੋ ਇੰਨੀ ਕੁ ਬੇਨਤੀ ਆ, ਜੇ ਭਾਈ ਕਿਸੇ ਹੋਰ ਨੇ ਵੀ ਵਿਕਾਸ ਕਰਾਇਆ ਹੁੰਦਾ, ਮੈਂ ਕਦੇ ਨਾ ਕਹਿੰਦਾ, ਤੁਸੀਂ ਉਹਨੂੰ ਵੋਟਾਂ ਪਾ ਦਿੰਦੇ, ਠੀਕ ਹੈ। ਹੁਣ ਆਪਾਂ ਵੋਟ ਪਾਉਣੀ ਆ ਸੈਂਟਰ ਦੀ ਸਰਕਾਰ ਬਦਲਣ ਦੇ ਲਈ, ਕੇਂਦਰ ਦੀ ਸਰਕਾਰ ਬਦਲਣ ਦੇ ਲਈ ਇਹ ਵੋਟ ਪਾਉਣੀ ਆ। ਸੋ ਮੋਦੀ ਨੂੰ ਵੀ ਲੋਕ ਬਥੇਰੇ ਵਿੱਚ ਪਸੰਦ ਕਰਨ ਆਏ ਆ, ਪਰ ਜਿਹੜੇ ਚਾਹੁੰਦੇ ਆ ਭਾਈ ਮੋਦੀ ਸਰਕਾਰ ਬਦਲਣੀ ਆ, ਤਾਂ ਉਹ ਇਹ ਸੋਚ ਕੇ ਵੋਟ ਪਾਇਓ ਵੀ ਉਹ ਤਾਂ ਬਦਲਣੀ ਆ ਜੇ ਵੋਟ ਆਪਾਂ ਕਾਂਗਰਸ ਪਾਰਟੀ ਨੂੰ ਪੰਜੇ ਨੂੰ ਪਾਉਂਗੇ। ਬਾਕੀ ਸਹੂਲਤਾਂ ਜੇ ਕਿਸੇ ਨੂੰ ਵਧੀਆ ਲੱਗੀਆਂ ਉਹਦੇ ਵਾਸਤੇ ਆਪਣੇ ਕੋਲ ਫੇਰ ਗਾਂਹ ਸਤਾਈ 'ਚ ਵੋਟਾਂ ਪੈਣੀਆਂ, ਪਰ ਹਾਲ ਦੀ ਘੜੀ ਜੇ ਆਪਾਂ ਨੇ ਕੇਂਦਰ ਦੀ ਸਰਕਾਰ ਬਦਲਣੀ ਆ ਤਾਂ ਹੱਥ ਪੰਜੇ ਨੂੰ ਵੋਟਾਂ ਪਾਇਓ ਤੇ ਪਾਉਣੀਆਂ ਬਣਦੀਆਂ ਵੀ ਆ, ਕਿਉਂਕਿ ਜਦ ਪਿੰਡ ਦੇ ਬਜ਼ੁਰਗ ਇਹ ਗੱਲ ਕਹਿੰਦੇ ਆ ਨਾ ਵੀ ਇੰਨਾ ਕੰਮ ਪਿਛਲੇ ਪੰਜਾਹ ਸਾਲ 'ਚ ਨਹੀਂ ਦਾ ਹੋਇਆ ਜਿੰਨਾ ਇਹਨਾਂ ਪੰਜ ਸਾਲਾਂ 'ਚ ਹੋਇਆ, ਤਾਂ ਬੜੀ ਮਨ ਨੂੰ ਖੁਸ਼ੀ ਵੀ ਹੁੰਦੀ ਆ ਤੇ ਤੁਹਾਨੂੰ ਦਿਖਦਾ ਵੀ ਆ। ਜਿਹਨੂੰ ਨਹੀਂ ਦਿਖਦਾ ਉਹਨੇ ਤਾਂ ਕਹਿਣਾ sarpanch ਸ਼ੋਸ਼ੇ ਛੱਡਦਾ, ਉਹਨੂੰ ਮੇਰੇ ਸ਼ੋਸ਼ੇ ਹੀ ਲੱਗਣੇ ਆ। ਜਿਹਨੂੰ ਕੰਮ ਹੋਇਆ ਦਿਖਦਾ ਉਹਨੂੰ ਦਿਖਦਾ ਵੀ ਕੰਮ ਹੋਇਆ। ਸੋ ਬੇਨਤੀ ਆ ਭਾਈ ਵੀ ਸਾਥ ਦੇਣਾ ਜੇ ਕੰਮ ਹੋਏ ਨੂੰ ਦੇਖ ਕੇ ਦੇਣਾ ਤਾਂ ਦੇ ਦਿਓ, ਜੇ ਤੁਸੀਂ ਸਾਥ ਨਹੀਂ ਵੀ ਦੇਣਾ ਤਾਂ ਬਈ ਉਰੇ ਆ ਕੇ ਇਹ ਨਾ ਕਹੀ ਜਾਓ ਸਮਾਨ ਤਾਂ ਨਹੀਂ ਆਇਆ, ਨਾ ਸਮਾਨ ਆਇਆ ਨਾ ਮੰਗਾਉਣਾ। ਵੋਟਾਂ ਪਾਉਣੀਆਂ ਸੁੱਕੀਆਂ ਕੰਮ ਨੂੰ, ਪਾਉਣੀਆਂ ਪਾ ਦਿਓ, ਨਹੀਂ ਪਾਉਣੀਆਂ ਤੁਹਾਡੀ ਮਰਜ਼ੀ ਆ। ਖੁਸ਼ ਰਹੋ, ਆਬਾਦ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।